ਵਾਇਨ ਚੇਲੇ ਨਚਨ ਗੁਰ। Now this is metaphorical here. ਵਾਇਨ ਹੁੰਦਾ ਵਜਾਉਣਾ, ਨੱਚਣਾ ਹੁੰਦਾ ਡਾਂਸ ਕਰਨਾ। ਤੋ ਲਿਟਰਲੀ ਤੇ ਇਸ ਲਾਈਨ ਦਾ ਮਤਲਬ ਇਹ ਨਿਕਲਦਾ ਕਿ ਚੇਲੇ ਵਜਾ ਰਹੇ ਨੇ ਡਮਰੂ ਤੇ ਗੁਰੂ ਨੱਚ ਰਿਹਾ ਆ। This is about those fake Babas and Gurus, those spiritual, ਮੈਂ ਸਤਿਗੁਰੂ, ਮੈਂ ਗੁਰੂ। ਤੋ ਉਹ ਹੋ ਕੀ ਰਿਹਾ ਹੈ? ਵਾਇਨ ਵਜਾਉਣਾ ਮੈਟਾਫੋਰਿਕਲੀ ਕਿ ਉਹ ਕੁਝ ਐਸਾ ਇਨਪੁਟ ਚੇਲੇ ਦੇ ਰਹੇ ਨੇ ਕਿ ਚੇਲਾ ਨੱਚਦਾ, ਜਿਹੜਾ ਗੁਰੂ ਹੈ ਨੱਚਦਾ ਫਿਰਦਾ ਹੈ। ਉਹ ਹੈਗੀ ਹੈ ਮਨੀ, ਲੋਕਾਂ ਦਾ ਟਾਈਮ ਤੇ ਮਨੀ। ਉਹਦੇ ਪਿੱਛੇ ਜਿਹੜਾ ਫੇਕ ਬਾਬਾ ਹੈ ਨਾ, ਉਹ ਸਭ ਕੁਝ ਕਰ ਰਿਹਾ, ਉਹ ਨਾਚ ਕਰ ਕਰਕੇ ਦਿਖਾ ਰਿਹਾ। See here, vaen is plays, metaphor for paying, ਪੈਸਾ ਉਹ ਪੇ ਕਰ ਰਹੇ ਨੇ ਤੇ ਗੁਰੂ ਬਸ ਬੜੇ ਚਮਤਕਾਰ ਦਿਖਾ ਰਿਹਾ ਹੈ। ਜੇ ਲੋਕ ਪੈਸੇ ਨਾ ਦੇਣ, ਗੁਰੂ ਦੇ ਚਮਤਕਾਰ ਬੰਦ ਹੋ ਜਾਣਗੇ। ਜੇ ਕੋਈ ਨਾ ਜਾਵੇ, ਬਾਬੇ ਦੇ ਚਮਤਕਾਰ ਆਟੋਮੈਟਿਕਲੀ ਬੰਦ ਹੋ ਜਾਣੇ। ਉਹਨੇ ਕਿਹਨੂੰ ਦਿਖਾਣੇ ਆ ਫਿਰ? ਤੁਸੀਂ ਜਾ ਰਹੇ ਹੋ, you are going there, ਉਹਦਾ ਬਿਜ਼ਨਸ ਵਧ ਰਿਹਾ ਹੈ ਬਸ। ਜਿਵੇਂ ਮੈਂ ਲਾਸਟ ਸੰਡੇ ਵੀ ਦੱਸਿਆ ਸੀ ਕਿ ਖੋਤੀ ਮਰ ਗਈ, ਉੱਥੇ ਸਮਾਧ ਬਣ ਗਈ, ਉੱਥੇ ਸ਼ਰਾਈਨ ਬਣ ਜਾਂਦਾ ਹੈ। So when we pay, ਚੇਲੇ, followers, ਨੱਚਣ, dance, doing all the drama of spirituality. ਉਹ ਬਾਬਾ ਉਦੋਂ ਤੱਕ ਸਪਿਰਚੁਅਲਿਟੀ ਦਾ ਡਰਾਮਾ ਕਰ ਰਿਹਾ ਜਦੋਂ ਤੱਕ ਤੁਸੀਂ ਉਹਨੂੰ ਅਟੈਂਸ਼ਨ ਪੇ ਕਰ ਰਹੇ ਹੋ, ਪੈਸੇ ਦੇ ਰਹੇ ਹੋ। ਉਹਦੇ ਬਾਅਦ ਉਹਦੀ ਜਿਹੜੀ ਸਪਿਰਚੁਅਲਿਟੀ ਖਤਮ ਹੈ, ਖਤਮ, ਉਹਦੇ ਬਾਅਦ ਕੁਝ ਨਹੀਂ ਹੈ ਉਹਦੇ ਕੋਲ। ਗੁਰ here, self claimed gurus. See here, the self claimed gurus do all the drama of spirituality to get the money out of the pockets of their followers. ਸਿਰਫ ਉਹ ਇਹ ਵਜਾਉਂਦੇ ਰਹਿਣ ਮੈਨੂੰ, ਇਹ ਦਿੰਦੇ ਰਹਿਣ ਕੁਛ ਨਾ ਕੁਛ। ਅਗਲੀ ਪੰਕਤੀ ਨਾਲ ਬੋਲਿਓ ਜੀ, ਪੈਰ ਹਲਾਇਣ ਫੇਰਨ ਸਿਰ। ਬਾਬੇ ਦਾ ਪੈਰ ਤਾਂ ਸਿਰ ਦੋਨੋਂ ਚੀਜ਼ਾਂ ਉਦੋਂ ਤੱਕ ਹੀ ਹਿਲਦੀਆਂ ਜਦੋਂ ਤੱਕ ਪੈਸਾ ਆ ਰਿਹਾ। Each and every movement of that Baba, of that fake guru, ਭਾਵੇਂ ਉਹਦਾ ਪੈਰ ਹਿਲ ਰਿਹਾ ਤੇ ਭਾਵੇਂ ਸਿਰ ਹਿਲ ਰਿਹਾ, it's just for the sake of money, it's just for the sake of exploiting you, ਕਿ ਤੁਹਾਨੂੰ exploit ਕਰਨਾ। ਇੱਧਰ ਨੂੰ ਮੁੜ ਕੇ ਦੇਖਿਆ, ਅੱਛਾ ਤੁਮ ਆਏ ਹੋ, ਇਹ ਪ੍ਰੋਬਲਮ ਹੈ, ਮੈਨੂੰ ਪਹਿਲਾਂ ਹੀ ਪਤਾ ਸੀ। ਸਾਡੇ ਵਰਗੇ ਦੇਖ ਕੇ ਕਹਿੰਦੇ ਹਾਂ ਇਹੀ ਬਾਬਾ ਸੱਚਾ ਆ, ਉਹਦੇ ਕੋਲ ਹਰ ਕੋਈ ਪਹੁੰਚ ਰਿਹਾ। ਇਹਨਾਂ ਨੇ ਜੀ ਕਾਗਜ਼ ਤੇ ਪਹਿਲਾਂ ਹੀ ਲਿਖ ਦਿੱਤਾ, ਇਹ ਨਹੀਂ ਪਤਾ ਕਿ ਸਾਰਾ ਸਟੇਜਡ ਹੁੰਦਾ ਆ, ਸਭ ਕੁਝ ਸਕ੍ਰਿਪਟਡ ਹੁੰਦਾ ਆ, ਉਹ ਸਕ੍ਰਿਪਟ ਦੇ ਅਨੁਸਾਰ ਸਭ ਕੁਝ ਚੱਲਦਾ ਆ। ਹੁਣ ਇੱਥੇ ਤੁਸੀਂ ਸਾਰੇ ਆਏ ਹੋ, ਇੱਥੇ ਕੋਈ ਬੰਦਾ ਖੜਾ ਹੋ ਕੇ ਦੱਸਣ ਲੱਗ ਜਾਏ ਕਿ ਇੰਦਰਜੀਤ ਸਿੰਘ ਭਾਈ ਸਾਹਿਬ ਜਿਹੜੇ ਨੇ ਇਹਨਾਂ ਨੇ ਆਹ ਕੀਤਾ ਤੇ ਮੇਰੀ ਲਾਈਫ ਇਦਾਂ ਚੇਂਜ ਹੋ ਗਈ। ਚਾਰ ਕੁ ਬੰਦਿਆਂ ਨੇ ਬੋਲਿਆ ਜਿਨ੍ਹਾਂ ਨੂੰ ਮੈਂ ਆਪ ਪੈਸੇ ਦਿੱਤੇ ਸੀ, ਪੰਜਵੇਂ ਦਿਨ ਇੱਥੇ ਹੋਰ ਲੋਕ ਆ ਜਾਣੇ ਕਿੰਨੇ ਸਾਰੇ ਇਕੱਠੇ ਹੋ ਕੇ ਕਿ ਹਾਂ ਇਹੀ ਬਾਬਾ ਸੱਚਾ ਆ। ਤੇ ਫਿਰ ਜਦੋਂ ਤੱਕ ਪੇ ਹੁੰਦਾ ਰਹੇਗਾ ਮੈਂ ਵੀ ਨੱਚੀ ਜਾਵਾਂਗਾ, ਨਵੇਂ ਨਵੇਂ ਅਡੰਬਰ ਕਰਾਂਗਾ। ਤੋ ਪੈਰ ਤੋਂ ਲੈ ਕੇ ਸਿਰ ਤੱਕ ਜਿੰਨਾ ਵੀ ਮੂਵਮੈਂਟ ਇੱਕ ਫੇਕ ਗੁਰੂ ਦਾ ਹੁੰਦਾ ਆ, whatever he is doing is just doing for the sake of that money out of those followers. See here, everything from the head to the toe, ਪੈਰ, ਸਿਰ, they move just to fool the followers. ਉਹ ਸਿਰਫ ਮੂਰਖ ਬਣਾਉਣ ਵਾਸਤੇ ਕਰ ਰਿਹਾ ਆ। ਐਦਾਂ ਹੱਥ ਹਿਲਾਇਆ, ਆ ਹੋ ਗਿਆ, ਆ ਪ੍ਰਗਟ ਹੋ ਗਿਆ, ਐਦਾਂ ਸਿਰ ਹਿਲਾਇਆ ਤੇ ਆ ਹੋ ਗਿਆ। ਇਹ ਜਿੰਨੀ ਕਹਾਣੀ, ਜਿੰਨਾ ਡਰਾਮਾ, ਨਿੱਕੇ ਤੋਂ ਨਿੱਕਾ ਮੂਵਮੈਂਟ ਇੱਕ ਫੇਕ ਗੁਰੂ ਦਾ ਸਿਰਫ ਤੁਹਾਨੂੰ ਮੂਰਖ ਬਣਾਉਣ ਵਾਸਤੇ ਹੈ।
But then again, it's a wise saying. ਕਹਿੰਦੇ ਨਾ, it's very easy to fool a person, but it's very, very difficult to make him understand that he is being fooled. ਕਿਸੇ ਨੂੰ ਮੂਰਖ ਬਣਾਉਣਾ ਬਹੁਤ ਸੌਖਾ ਹੈ, ਪਰ ਇਹ ਸਮਝਾਉਣਾ ਕਿ ਤੂੰ ਮੂਰਖ ਬਣ ਰਿਹਾ ਆ, ਇਹ ਬਹੁਤ ਔਖਾ ਹੈ। ਕਿਉਂ? ਕਿਉਂਕਿ ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ। ਹਰ moment, every minute, every second, we are so much engrossed in that filth. ਉਹ ਇੰਨੀ ਕੁ ਜ਼ਿਆਦਾ ਅੰਦਰ ਜਾ ਰਹੀ ਹੈ ਕਿ ਅਸੀਂ ਮੰਨਣਾ ਹੀ ਨਹੀਂ ਚਾਹੁੰਦੇ। We are blinded. ਅਸੀਂ ਅੰਨ੍ਹੇ ਹੋ ਚੁੱਕੇ ਹਾਂ। ਸੀ ਹੇਅਰ, ਅਗਲੀ ਪੰਕਤੀ ਨਾਲ ਬੋਲਿਓ ਜੀ, ਉੱਡ ਉੱਡ ਰਾਵਾ ਝਾਟੈ ਪਾਏ। ਸੋ ਜਿੰਨੇ ਵੀ ਐਕਸ਼ਨ ਉਹ ਫੇਕ ਗੁਰੂ, ਫੇਕ ਬਾਬਾ ਕਰ ਰਿਹਾ ਆ, ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਤੁਹਾਡੇ ਸਾਹਮਣੇ। ਉੱਡ ਉੱਡ, ਉੱਡਣਾ ਮੀਨਸ ਫਲਾਈ। ਕੋਈ ਨੱਚੇ ਤੇ ਧੂੜ ਉੱਡਦੀ ਹੈ, ਡਰਟ ਉੱਡਦੀ ਹੈ, ਲੋਕਾਂ ਦੇ ਸਿਰਾਂ 'ਚ ਪੈਂਦੀ ਹੈ। Metaphorically used here. So whatever action that Baba is doing to fool you, ਉਹ ਕੀ ਕਰ ਰਿਹਾ? ਤੁਹਾਡੇ ਸਿਰ 'ਚ ਘੱਟਾ ਪਾ ਰਿਹਾ ਹੈ, ਡਰਟ ਪਾ ਰਿਹਾ ਹੈ। ਸਿਰ ਮੀਨਸ ਹੈਡ, ਮਾਈਂਡ, ਬ੍ਰੇਨ। ਤੁਹਾਡਾ ਬ੍ਰੇਨ ਵਾਸ਼ ਕਰ ਰਿਹਾ, ਇਹਨੂੰ ਚੋਕ ਕਰ ਰਿਹਾ ਉਸ ਇਗਨੋਰੈਂਸ ਦੀ ਡਰਟ ਦੇ ਨਾਲ, so that you can't think clearly. ਤੁਸੀਂ ਸੋਚ ਹੀ ਨਾ ਸਕੋ ਕਲੀਅਰਲੀ ਕਿ ਹੋ ਕੀ ਰਿਹਾ, ਹੋ ਕੀ ਰਿਹਾ। You have seen the magician shows. ਕੋਈ ਵੀ ਜਿਹੜਾ ਚੰਗਾ ਭਲਾ ਮੈਜੀਸ਼ੀਅਨ ਹੈ ਥਰੂ ਆਊਟ ਦਾ ਵਰਲਡ, ਉਹ ਤੁਹਾਨੂੰ ਇਹੀ ਕਹਿੰਦਾ, "These are tricks, there is nothing like magic, it's all trick." ਅੱਖਾਂ ਦਾ ਛਲਾਵਾ ਆ, ਤੁਹਾਨੂੰ ਪਤਾ ਨਹੀਂ ਲੱਗਾ ਮੈਂ ਕਿੱਦਾਂ ਕੀਤਾ ਹੈ। They can teach you, ਉਹ ਸਿਖਾ ਵੀ ਸਕਦੇ ਆ। ਪਰ ਉਹੀ ਟ੍ਰਿਕ ਜਦੋਂ ਕੋਈ ਧਾਰਮਿਕ ਲਿਬਾਸ ਪਾ ਕੇ ਕਹਿੰਦਾ ਹੈ ਤੇ ਉਹ ਕਹਿੰਦਾ ਮੈਂ ਰੱਬ ਦਾ ਰੂਪ ਹਾਂ, ਹੈ ਕਿ ਨਹੀਂ? ਉਹ ਕਹਿੰਦਾ ਮੈਂ ਰੱਬ ਦਾ ਅਵਤਾਰ ਹਾਂ, I am the messenger of God, ਮੈਂ ਤਾਂ ਮੈਸੇਂਜਰ ਆਫ God ਹਾਂ, ਮੈਂ ਰੱਬ ਹਾਂ, ਮੈਂ ਫਲਾਣੇ ਦਾ ਅਵਤਾਰ ਹਾਂ, ਮੈਂ ਕਲਕੀ ਅਵਤਾਰ ਹਾਂ। ਐਸੇ ਐਸੇ ਦੇਖੇ ਆ ਕਿ ਆਪਣੇ ਸ਼ਹਿਰ 'ਚ ਹੀ, ਮੈਂ ਪਿੰਡਾਂ 'ਚ ਦੇਖੇ ਹੋਏ, ਇਹ 'ਚ ਗੁਰੂ ਗੋਬਿੰਦ ਸਿੰਘ ਆ ਗਏ ਆ, ਇਹਦੇ 'ਚ ਬਾਬਾ ਦੀਪ ਸਿੰਘ ਆ ਗਏ ਆ, ਤਾਂ ਉਹ ਉਹਨਾਂ ਦੇ ਅਵਤਾਰ ਬਣ ਜਾਂਦੇ ਨੇ। It's all tricks, whatever they are doing from head to toe. Remember, ਸਾਧ ਸੰਗਤ, ਜਿਹੜਾ ਇੱਕ ਬਾਜੀਗਰ ਹੁੰਦਾ ਹੈ ਨਾ, ਅ ਸਟਰੀਟ ਮੈਜੀਸ਼ੀਅਨ, ਪਿੰਡਾਂ 'ਚ, ਇੱਥੇ ਤੇ ਚਲੋ ਫਿਰ ਵੀ ਬੜੀ ਰਿਸਪੈਕਟ ਹੈ ਉਹਨਾਂ ਦੀ। ਆਪਣੇ ਇੰਡੀਆ 'ਚ ਕੀ ਹੁੰਦਾ ਹੈ? ਉਹ ਰੋਡ ਦੇ ਉੱਤੇ ਸ਼ੋਅ ਕਰਦਾ ਹੈ, ਸਟਰੀਟ ਦੇ ਉੱਤੇ ਸ਼ੋਅ ਕਰਦਾ ਹੈ। ਉਹ ਤੁਹਾਨੂੰ ਕਹੇਗਾ, "Give me 1 rupee." ਤੁਹਾਡੇ ਕੋਲੋਂ 1 ਰੁਪਈਆ ਲੈਂਦਾ ਹੈ ਐਂਡ then within seconds ਉਹ 1 ਰੁਪਈਏ ਦਾ 100 ਰੁਪਇਆ ਬਣਾ ਕੇ ਦਿਖਾ ਦਿੰਦਾ ਹੈ ਨਾ। $1, $100, ਆ ਦੇਖੋ ਮੈਂ ਚੇਂਜ ਕਰ ਦਿੱਤਾ। And we all are like surprised. ਅਸੀਂ ਹੈਰਾਨ ਹੋ ਜਾਂਦੇ ਕਿ ਦੇਖੋ ਕੈਸਾ ਕੰਮ ਹੈ। ਪਰ ਉਹ ਬੜਾ ਹੀ ਇਮਾਨਦਾਰ ਹੈ, ਬਹੁਤ ਹੀ ਓਨੈਸਟ ਹੈ। Once he is done with all his games and tricks, ਉਹ ਫਿਰ ਕੀ ਕਰਦਾ ਹੈ? ਆਪਣੀ ਚਾਦਰ ਵਿਛਾ ਦਿੰਦਾ ਹੈ, ਤੁਹਾਡੇ ਕੋਲੋਂ 50 50 ਪੈਸੇ, ਰੁਪਈਆ ਰੁਪਈਆ ਇਕੱਠਾ ਕਰਦਾ ਹੈ। ਉਹ ਇਹ ਨਹੀਂ ਕਹਿੰਦਾ ਕਿ ਮੈਂ ਰੱਬ ਦਾ ਅਵਤਾਰ ਹਾਂ, ਦੇਖੋ ਮੈਂ ਕਰ ਦਿੰਦਾ। ਜੇ ਮੈਜਿਕ ਹੁੰਦਾ, ਉਹ ਇੱਕ ਦੇ ਉਦਾਂ ਹੀ 100 100 ਬਣਾ ਕੇ ਇਕੱਠੇ ਕਰ ਲੈਂਦਾ। So that's the thing, top to bottom, all the tricks they use just to fill your mind with all the dirt of ignorance, ਕਿ ਇਹਨੂੰ ਫਿਲ ਕਰ ਦਿਓ, ਇਹ ਸੋਚਣ ਦੇ ਕਾਬਿਲ ਨਾ ਰਹਿਣ। ਸੀ here, ਉੱਡ ਉੱਡ, ਫਲਾਈਂਗ, ਰਾਵਾ ਹੁੰਦਾ ਆ ਡਸਟ ਜਾਂ ਡਰਟ, ਝਾਟੈ ਪਾਏ, ਝਾਟਾ ਕਹਿੰਦੇ ਨੇ ਵਾਲਾਂ ਨੂੰ, ਹੇਅਰ ਨੂੰ। Here it's head, ਇੱਥੇ ਭਰ ਦਿੱਤਾ ਜਾਂਦਾ ਹੈ ਵਿਦ ਆਲ there theatrics. ਜਿੰਨੇ ਵੀ ਐਕਸ਼ਨ ਉਹ ਬਾਬੇ ਕਰਦੇ ਨੇ, the fake gurus, they stuff the minds of their followers with more and more stupidity.
ਉਹ ਜਿਹੜੀ ਡਰਟ ਹੈ ਨਾ, ਹੋਰ ਨਵਾਂ ਨਵਾਂ ਜਿਹੜਾ ਆ ਉਹ ਊਲ ਜਲੂਲ ਚੀਜ਼ਾਂ ਇੱਥੇ ਭਰਦੇ ਜਾਂਦੇ ਆ ਤੇ ਬੰਦਾ ਵਿਸ਼ਵਾਸ ਕਰੀ ਜਾਂਦਾ, ਭਰੋਸਾ ਕਰੀ ਜਾਂਦਾ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਵੇਖੈ ਲੋਕ ਹੱਸੈ ਘਰ ਜਾਏ। ਉਹਨਾਂ ਨੂੰ ਦੇਖਣ ਵਾਲੇ ਲੋਕ, ਦੇਖਣਾ ਮੀਨਸ ਆਬਜ਼ਰਵ ਕਰਨਾ, ਇੰਟਰਨਲਾਈਜ਼ ਕਰਨਾ। ਉਹਨਾਂ ਨੂੰ ਦੇਖ ਕੇ ਬਾਬਿਆਂ ਨੂੰ, ਹੱਸੈ ਮੀਨਸ ਖੁਸ਼ ਹੁੰਦੇ ਨੇ, ਬੜੇ ਖੁਸ਼ ਹੁੰਦੇ, ਬਾਬਾ ਜੀ ਨੇ ਆਹ ਕਰ ਦਿੱਤਾ ਅੱਜ, ਅੱਜ ਫਲਾਣੇ ਦਾ ਕੈਂਸਰ ਹੀ ਦੂਰ ਕਰ ਦਿੱਤਾ ਬਾਬਾ ਜੀ ਨੇ ਫੂਕ ਮਾਰ ਕੇ, ਉਹਨੇ ਇਦਾਂ ਕਰਕੇ ਹੱਥ ਲਾਇਆ, ਉਹਦੇ ਅੰਦਰੋਂ ਭੂਤ ਹੀ ਨਿਕਲ ਗਿਆ। ਲੋਕ ਖੁਸ਼ ਹੋ ਕੇ ਘਰ ਲੈ ਜਾਂਦੇ ਨੇ। All this theatrics, all this drama, all this dirt of that foolishness, that nonsensical things, ਉਹਨੂੰ ਇੱਥੇ ਭਰ ਕੇ ਨਾਲ ਲਈ ਜਾਂਦੇ ਹਾਂ ਅਸੀਂ। ਫਿਰ ਉਹਨੂੰ ਜਾ ਕੇ ਸਪਰੈਡ ਕਰਦੇ। ਬੜੀ ਕਮਿਊਨੀਕੇਬਲ ਡਿਜ਼ੀਜ਼ ਹੈ, ਪਤਾ ਹੈ ਜਿਹੜਾ ਪਖੰਡ ਹੈ। ਕਿਤੋਂ ਬੰਦਾ ਸਿੱਖ ਕੇ ਆ ਜਾਏ, ਹਰ ਜਗ੍ਹਾ ਪ੍ਰਚਾਰ ਕਰਦਾ ਉਹਦਾ, ਹਰ ਜਗ੍ਹਾ ਹੀ, ਉਹਨੇ ਉੱਥੇ ਇਦਾਂ ਕੀਤਾ ਸੀ, ਇਦਾਂ ਹੋ ਗਿਆ, ਹਰ ਜਗ੍ਹਾ ਹੀ। ਸੱਚ ਦੀ ਗੱਲ ਕਿਸੇ ਹੋਰ ਨੂੰ ਦੱਸਣ ਤੋਂ ਡਰ ਲੱਗਦਾ ਆ, ਪਰ ਇਹੋ ਜਿਹੀ ਫੈਂਟਸੀ ਸਟੋਰੀ ਸੁਣਾਉਣ 'ਚ ਬੜਾ ਮਜ਼ਾ ਆਉਂਦਾ ਆ, ਬੜੀ ਜਲਦੀ ਫੈਲਦੀਆਂ ਨੇ, ਫਿਰ ਉਹਨਾਂ ਦੇ ਭਗਤ ਵੀ ਬੜੀ ਜਲਦੀ ਬਣਦੇ ਆ। ਤਾਂ ਇੱਥੇ ਦੇਖੋ, ਸਤਿਗੁਰੂ ਨਾਨਕ ਸਾਹਿਬ says, such ignorant fools, those who are following that fake babas, gladly, ਬੜੀ ਖੁਸ਼ੀ ਦੇ ਨਾਲ, they take all the trash of stupidities, ਉਹ ਜਿੰਨਾ ਟਰੈਸ਼ ਹੈ ਸਟੂਪਿਡ ਸਟੋਰੀਜ਼ ਦਾ ਤੇ ਸਾਰਾ ਕੁਝ, ਉਹਨੂੰ ਆਪਣੇ ਨਾਲ ਹੀ ਆਪਣੇ ਘਰ ਲੈ ਜਾਂਦੇ, ਇੱਥੇ ਭਰ ਕੇ ਝਾਟੇ ਪਾਏ, ਆਪਣੇ ਝਾਟੇ 'ਚ ਪਾ ਕੇ ਨਾਲ ਲੈ ਜਾਂਦੇ ਨੇ। ਅਗਲੀ ਪੰਕਤੀ ਬੋਲਿਓ ਜੀ, ਰੋਟੀਆਂ ਕਾਰਨ ਪੂਰਹਿ ਤਾਲ। ਅਸੀਂ ਭੁੱਲ ਜਾਂਦੇ ਆ ਕਿ ਇਹ ਜਿਹੜਾ ਬਾਬਾ ਬਣਿਆ ਹੈ, ਭੁੱਖੇ ਮੁੱਲਾ ਕਰੇ ਮਸੀਤ, ਆਪਣੀਆਂ ਰੋਟੀਆਂ ਵਾਸਤੇ ਬਾਬਾ ਬਣੀ ਬੈਠਾ ਆ। ਉਹ ਜਿੰਨੇ ਵੀ ਤਾਲ ਪੂਰ ਰਿਹਾ ਹੈ, ਅਗੇਨ ਮੈਟਾਫੋਰਿਕਲ, ਉਹ ਜੋ ਵੀ ਡਾਂਸ ਕਰ ਰਿਹਾ, ਜੋ ਵੀ ਥੀਏਟਰਿਕਸ ਕਰ ਰਿਹਾ, ਜੋ ਵੀ ਮੂਵਮੈਂਟ ਕਰ ਰਿਹਾ, ਉਹ ਸਿਰਫ ਆਪਣਾ ਪੇਟ ਪਾਲਣ ਲਈ ਕਰ ਰਿਹਾ ਆ, because ਉਹਨੂੰ ਪਤਾ ਹੈ ਕਿ ਇਹੀ ਮੇਰਾ ਬਾਜ਼ਾਰ ਹੈ, ਇਹ ਮੈਂ ਬਾਜ਼ਾਰ ਸਜਾ ਲਿਆ ਆ, ਇੱਥੇ ਮੈਂ ਕਿਵੇਂ ਲੋਕਾਂ ਨੂੰ, these fake gurus, fake Baba, ਸਾਧ ਸੰਗਤ, they know the psyche of people, they know how psychology works, ਕਿਵੇਂ ਲੋਕਾਂ ਨੂੰ ਕਾਬੂ 'ਚ ਕਰਨਾ ਉਹਨਾਂ ਨੂੰ ਆਉਂਦਾ ਆ। ਦੇਖੋ, ਦੁਨੀਆ 'ਚ 90% ਲੋਕ ਉਹ ਨੇ ਜਿਹੜੇ ਮੂਰਖ ਬਣਨ ਨੂੰ ਤਿਆਰ ਬੈਠੇ ਆ, 10% ਉਹ ਨੇ ਜਿਨ੍ਹਾਂ ਨੂੰ ਆਉਂਦਾ ਆ ਮੂਰਖ ਬਣਾਉਣਾ। ਅਸੀਂ ਕਿਹੜੇ 'ਚ ਆ, ਸਾਨੂੰ ਪਤਾ ਹੀ ਹੈ ਅਸੀਂ ਕਿਹੜੇ ਪਾਸੇ ਆ। ਜਲਦੀ we are so much ਅਸੀਂ ਇੰਨੇ ਕੁ ਸੈਂਸਿਟਿਵ, ਇੰਨੇ ਕੁ ਜ਼ਿਆਦਾ ਵਲਨਰੇਬਲ ਹੈਗੇ ਆ ਕਿ ਕੋਈ ਆਉਂਦਾ ਇੱਧਰੋਂ ਕੰਨਾਂ ਵੱਟੀ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਉਹਦੀ ਗੱਲ ਮੰਨ ਲੈਂਦੇ ਝੱਟ ਹੀ, ਫਲਾਣੇ ਨੇ ਆਹ ਕੀਤਾ ਸੀ, ਕਿਉਂਕਿ ਫੈਂਟਸੀ ਸਟੋਰੀਜ਼ ਦੇ ਵਿੱਚ ਇੰਗੇਜ ਹੋ ਜਾਂਦੇ ਆ ਬਹੁਤ ਛੇਤੀ। ਫਿਰ ਅਸੀਂ ਉਸ ਨੂੰ ਮੰਨ ਲੈਂਦੇ ਕਿ ਇਹੀ ਸਭ ਕੁਝ ਹੈ ਤੇ ਭੁੱਲ ਜਾਂਦੇ ਆ ਕਿ ਦੋਜ਼ ਕਲੇਵਰ ਠੱਗਸ, ਇਹ ਜਿਹੜੇ ਬਨਾਰਸ ਦੇ ਠੱਗ ਨੇ, they do everything, ਇਹ ਸਭ ਕੁਝ ਕਰਦੇ ਨੇ just for the sake of their own business. ਇਹਨਾਂ ਦਾ ਆਪਣਾ ਬਿਜ਼ਨਸ ਹੈ। ਬਿਜ਼ਨਸ ਕਿਸ ਚੀਜ਼ ਦਾ ਹੈ? To exploit people in the name of God, spirituality and everything.
ਦੇ ਉਹ ਕੈਸ਼ ਕਰਦੇ ਤੁਹਾਡੇ ਦੁੱਖਾਂ ਨੂੰ। ਕੋਈ ਵੀ ਜਾਏਗਾ, ਹਾਂ ਮੈਨੂੰ ਪਤਾ ਤੇਰੇ ਘਰ 'ਚ ਬੜਾ ਦੁੱਖ ਹੈ, ਬੜੀ ਕਲੇਸ਼ ਹੈ, ਤੇਰੀ ਸੱਸ ਲੜਦੀ ਹੈ, ਉਹ ਤਾਂ ਸਾਰਿਆਂ ਦੀ ਲੜੇਗੀ, ਉਹ ਨਾ ਵੀ ਲੜੇ ਤਾਂ ਵੀ ਉਂਝ ਹੀ ਦੁਖੀ ਹੈ ਤਾਂ ਬੀਬੀ, ਪਰ ਨਾਲ ਹੀ ਕਹਾਣੀ ਜੋੜ ਦੇਣੀ ਉਹਨੇ, ਤੇਰੇ ਗਵਾਂਢੀ ਨੇ ਕੀਤਾ, ਤੇਰੀ ਗਵਾਂਢਣ ਨੇ ਕੀਤਾ, ਹਾਂ ਉਹੀ ਹੋ ਸਕਦੀ ਬਾਬਾ ਜੀ। Ignorance, sheer ignorance, and they are harvesting our ignorance. ਸਾਡੀ ignorance ਦੀ ਫਸਲ ਨੂੰ ਉਹ ਕੱਟਦੇ ਨੇ ਆਪਣੀਆਂ ਰੋਟੀਆਂ ਪਕਾਉਣ ਲਈ। ਅਗਲੀ ਪੰਕਤੀ ਨਾਲ ਬੋਲਿਓ ਜੀ, ਆਪ ਪਛਾੜੈ ਧਰਤੀ ਨਾਲ। ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਗੁਰੂ ਝੂਠਾ ਜਿਹੜਾ ਆਪਣੇ ਆਪ ਨੂੰ ਤੁਹਾਨੂੰ ਕਹਾਣੀਆਂ ਸੁਣਾ ਸੁਣਾ ਕੇ ਫਸਾ ਰਿਹਾ, ਉਹ ਤਾਂ ਆਪਣੇ ਆਪ ਨੂੰ ਧਰਤੀ ਤੇ ਵੀ ਸੁੱਟ ਲਏਗਾ ਰਾਜੀ ਕਰਨ ਲਈ ਤੁਹਾਨੂੰ ਕਿ ਹਾਂ ਦੇਖੋ ਮੈਂ ਬਿਲਕੁਲ ਸੱਚਾ ਹਾਂ, ਕਿ ਉਹ ਸਭ ਕੁਝ ਕਰਨ ਨੂੰ ਤਿਆਰ ਹੈ, ਉਹ ਧਰਤੀ ਤੇ ਸੁੱਟਣ ਨੂੰ ਵੀ ਤਿਆਰ ਹੈ ਖੁਦ ਨੂੰ, ਮਤਲਬ ਹਰ ਹਰਕਤ ਕਰ ਜਾਂਦੇ ਨੇ ਉਹ so that they can make you trust them ਕਿ ਇਹੀ ਬਾਬਾ ਸੱਚਾ ਆ। ਦੇਖੋ ਜੀ ਉਹਨੇ ਤੇ ਆਹ ਕਰ ਦਿੱਤਾ, ਉਹ ਤਾਂ ਉੱਥੇ ਡਿੱਗ ਪਿਆ, ਮੇਰੇ ਅੰਦਰੋਂ ਭੂਤ ਕੱਢਦਾ ਕੱਢਦਾ ਬਾਬਾ ਆਪ ਡਿੱਗ ਪਿਆ ਥੱਲੇ, ਬਾਬੇ ਨੇ ਤੇ ਮੇਰੇ ਲਈ ਪੂਰੀ ਜਾਨ ਹੀ ਲਾ ਦਿੱਤੀ ਹੈ, ਇਹੀ ਬਾਬਾ ਸੱਚਾ ਆ। ਸੋ ਗੁਰੂ ਨਾਨਕ ਸਾਹਿਬ ਕਹਿੰਦੇ ਬਸ ਇਹੀ ਚੱਲੀ ਜਾਂਦਾ ਹੈ। They throw themselves on land, they can even put themselves down in any situation just to fool people. ਦੂਜਿਆਂ ਨੂੰ ਮੂਰਖ ਬਣਾਉਣ ਵਾਸਤੇ ਉਹ ਕੁਝ ਵੀ ਕਰ ਸਕਦੇ, ਕੁਝ ਵੀ, ਛਾਲ ਵੀ ਮਾਰ ਸਕਦੇ ਪਹਾੜ ਤੋਂ, ਭਾਵੇਂ ਬਾਬੇ ਦੀ ਲੱਤ ਟੁੱਟ ਜੇ, ਬਾਅਦ ਚੋਂ ਮਹੀਨਾ ਕਹੇ ਕਿ ਜੀ ਇਹ ਤੇ ਅੰਤਰ ਧਿਆਨ ਹੋ ਗਏ ਆ, ਰੱਬ ਨੂੰ ਮਿਲਣ ਗਏ ਆ, ਤੇ ਮਹੀਨੇ ਬਾਅਦ ਫੇਰ ਨਿਕਲ ਕੇ ਆ ਜਾਏ, ਭਾਵੇਂ ਉਹਨੂੰ ਫਰਿੱਜ ਚ ਲਾਇਆ ਹੋਏ। ਸੋ ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਗਾਵਨ ਗੋਪੀਆਂ ਗਾਵਨ ਕਾਨ। ਇਹ it's easy to understand. ਗਾਵਨ ਹੁੰਦਾ ਗਾਉਣਾ, ਗੋਪੀਆਂ ਤੇ ਕਾਨ ਤੁਹਾਨੂੰ ਪਤਾ, ਗੋਪੀਆਂ ਤੇ ਕ੍ਰਿਸ਼ਨ ਜਿਹੜਾ ਸ਼ੁਰੂ ਚ ਵੀ ਆਇਆ, ਘੜੀਆਂ ਸਭੇ ਗੋਪੀਆਂ, ਉਹ ਸਿਰਫ ਇਹੀ ਕਹਾਣੀਆਂ ਸੁਣਾਉਂਦੇ ਰਹਿੰਦੇ ਨੇ, ਕਿਤੇ ਕ੍ਰਿਸ਼ਨ ਨੇ ਕੱਪੜੇ ਚੁੱਕ ਲਏ, ਕਿਤੇ ਕ੍ਰਿਸ਼ਨ ਨੇ ਉਹਨਾਂ ਦੇ ਘੜੇ ਤੋੜ ਦਿੱਤੇ, ਤਾਂ ਕਿ ਤੁਸੀਂ ਕੋਈ ਸੱਚ ਦੀ ਗੱਲ, ਕੋਈ ਗਿਆਨ ਦੀ ਗੱਲ ਨਾ ਕਿਤੇ ਕਰ ਲਓ ਉਹਨਾਂ ਕੋਲ। ਉਹਨਾਂ ਨੂੰ ਪਤਾ ਹੀ ਨਹੀਂ ਉਸ ਚੀਜ਼ ਦਾ, ਤਾਂ ਉਹਨਾਂ ਨੂੰ ਕੁਝ ਵੀ ਪੁੱਛਿਆ ਜਾਏਗਾ ਉਹਨਾਂ ਨੂੰ ਪਤਾ ਨਹੀਂ ਲੱਗੇਗਾ ਕਿ ਕੀ ਬੋਲਿਆ ਜਾ ਰਿਹਾ। ਤਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ, ਜਿਹੜੇ ਸਿੱਖ ਨੇ, ਉਹ ਵੀ ਉਸੇ ਚੀਜ਼ 'ਚ ਹੀ ਰਹਿ ਜਾਂਦੇ ਨੇ। ਗਾਵਨ ਸੀਤਾ ਰਾਜੇ ਰਾਮ। So they cook the stories, they make up the stories and they sell those stories of Sita, Raja Ram, ਜੋ ਵੀ ਪ੍ਰਿੰਸ ਹੋਇਆ ਆ, ਕ੍ਰਿਸ਼ਨ ਹੋਇਆ, ਉਹਨਾਂ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਾ ਕੇ ਪਰੋਸੀਆਂ ਜਾਂਦੀਆਂ। They stuff the minds of their followers with nonsensical and made up stories of their gods. ਕਾਹਦੇ ਲਈ ਭਲਾ? Just to choke their common sense, ਤਾਂ ਕਿ ਇਹ common sense ਇਹਨਾਂ 'ਚ ਨਾ ਰਹੇ। ਬਸ ਇਹਨਾਂ ਨੂੰ ਮਤਲਬ ਇਹੋ ਜਿਹਾ ਕਰ ਦਿਓ ਕਿ ਭਗਵਾਨ ਨੂੰ ਮਿਲਣਾ, ਰੱਬ ਨੂੰ ਮਿਲਣਾ is something out of the world, ਇਹ ਤੇਰੇ ਵੱਸ ਦੀ ਖੇਡ ਨਹੀਂ, ਇਹਦੇ ਲਈ ਤਾਂ ਬੜਾ ਕੁਝ ਹੋਰ ਹੀ ਕਰਨਾ ਪੈਂਦਾ ਹੈ, ਇਹਦੇ ਲਈ ਭਗਤੀ ਕਰਨੀ ਪੈਂਦੀ, ਫਲਾਣੇ ਸੰਤ ਨੇ ਉੱਥੇ ਭਗਤੀ ਕੀਤੀ ਸੀ, ਇਹ ਆਮ ਬੰਦਿਆਂ ਦਾ ਕੰਮ ਨਹੀਂ। ਗੁਰੂ ਨਾਨਕ ਸਾਹਿਬ ਤੁਹਾਨੂੰ ਸਿਰਫ ਇੱਕੋ ਗੱਲ ਸਮਝਾ ਰਿਹਾ ਕਿ ਆਮ ਬੰਦਾ ਤੇ ਖਾਸ ਬੰਦਾ ਕੋਈ ਨਹੀਂ ਹੁੰਦਾ, ਦੋ ਹੀ ਬੰਦੇ ਹੁੰਦੇ ਨੇ, ਇੱਕ ਉਹ ਜਿਹੜਾ ਮੂਰਖ ਬਣਾ ਰਿਹਾ, ਇੱਕ ਉਹ ਜਿਹੜਾ ਮੂਰਖ ਬਣ ਰਿਹਾ। ਜਿਹੜਾ ਮੂਰਖ ਬਣ ਰਿਹਾ, ਜੇ ਉਹ ਸਿਆਣਾ ਹੋ ਜਾਵੇ, ਗਿਆਨ ਲੈ ਲਵੇ, ਸਮਝ ਲੈ ਲਵੇ, he can save himself or herself, ਆਪਣੇ ਆਪ ਨੂੰ ਬਚਾ ਸਕਦਾ ਹੈ, ਅਦਰਵਾਈਜ਼ ਬਚਣ ਦਾ ਕੋਈ ਚਾਂਸ ਨਹੀਂ। ਅਗਲੀ ਪੰਕਤੀ ਨਾਲ ਬੋਲਿਓ ਜੀ, ਨਿਰਭਉ ਨਿਰੰਕਾਰ ਸਚ ਨਾਮ।
ਰੱਬ ਦਾ ਨਾਮ, ਉਹਦਾ ਗੁਣ, ਉਹਦੀ ਵਰਚੂ ਹੈ ਸੱਚ, ਇਟਰਨਲ, ਨਿਰਭਉ, fearless. That means if you follow that Lord, eternal Lord, ਜਿਹੜਾ ਸਾਰਿਆਂ 'ਚ ਹੀ ਇੱਕ ਓੰਕਾਰ, ਤੁਹਾਡੇ ਅੰਦਰ ਡਰ ਨਹੀਂ ਰਹਿਣਗੇ। ਪਰ ਜਿਹੜਾ ਫੇਕ ਬਾਬਾ ਆ, ਜਿਹੜੇ ਸਾਰੇ ਥੀਏਟਰਿਕਸ ਕਰ ਰਿਹਾ, ਤੁਹਾਡੇ ਅੰਦਰ ਫੀਅਰ ਬੀਜ ਰਿਹਾ ਆ, ਡਰ ਬੀਜ ਰਿਹਾ। ਜੇ ਤੁਸੀਂ ਆਹ ਨਾ ਕੀਤਾ ਤੇ ਆਹ ਹੋ ਜਾਊਗਾ, ਇਹ ਨਾ ਕੀਤਾ ਤੇ ਆਹ ਹੋ ਜਾਊਗਾ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੇ। ਇੰਜ ਕਰੋਗੇ ਤੇ ਪਾਪ ਹੋ ਜਾਏਗਾ, ਇੰਜ ਕਰੋਗੇ ਤੇ ਪੁੰਨ ਹੋ ਜਾਏਗਾ, ਇਹ ਕਰੋਗੇ ਤੇ ਸਵਰਗ ਮਿਲੇਗਾ, ਇਹ ਕਰੋਗੇ ਤੇ ਨਰਕ। ਉਹ ਤੁਹਾਨੂੰ ਇਸੇ ਚੀਜ਼ 'ਚ ਉਲਝਾ ਕੇ ਬੈਠਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਜਦੋਂ ਤੁਸੀਂ ਉਹਦੇ ਵੱਲ ਹੁੰਦੇ ਹੋ ਤਾਂ ਨਿਰਭਉ ਹੁੰਦੇ ਹੋ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਗਿਆਨ ਤੁਹਾਨੂੰ ਫੀਅਰ ਤੋਂ ਆਜ਼ਾਦ ਕਰਦਾ ਹੈ। Wisdom is something which liberates you out of fears. ਜਦੋਂ ਫਿਰ ਡਰ ਨਾ ਰਹੇ ਕੋਈ ਅੰਦਰ। ਤੋ ਨਿਰਭਉ, ਫੀਅਰਲੈਸ, ਨਿਰੰਕਾਰ, ਸ਼ੇਪਲੈਸ। ਓਕੇ, ਕੋਈ ਕਾਨ, ਕੋਈ ਮਹੇਸ਼, ਕੋਈ ਗੋਪੀ, ਕੋਈ ਰਾਮ, ਇਹ ਨਹੀਂ ਹੈ। ਉਹ ਰੱਬ ਉਹ ਹੈ ਜਿਹੜਾ ਸਾਰਿਆਂ 'ਚ ਹੀ ਹੈ, ਉਹ ਕਿਸੇ ਇੱਕ 'ਚ ਨਹੀਂ, ਸਾਰਿਆਂ 'ਚ ਹੀ। ਤੋ ਉਸ ਨੂੰ ਜਿਹੜਾ ਬੰਦਾ ਜਾਣਦਾ ਹੈ, ਉਸ ਦੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ, ਦੇ ਨੈਵਰ ਲੈਟ, ਜਿਹੜਾ ਫੇਕ ਬਾਬਾ ਆ, they never let you understand about the one eternal Lord who never comes into birth. ਨਿਰੰਕਾਰ ਹੈ, ਅਜੂਨੀ ਹੈ, ਉਹਦੇ ਬਾਰੇ ਨਹੀਂ ਉਹ ਜਾਣਨ ਦਿੰਦੇ, ਕਿਉਂਕਿ ਜੇ ਤੁਸੀਂ ਉਹਦੇ ਬਾਰੇ ਜਾਣ ਲਿਆ, ਉਹਨਾਂ ਦੀਆਂ ਕਹਾਣੀਆਂ ਸਾਰੀਆਂ ਜ਼ੀਰੋ ਹੋ ਜਾਣਗੀਆਂ। ਫਿਰ ਕੌਣ ਉਹ ਜਾ ਕੇ ਗਹਿਣੇ ਚੜਾਏਗਾ, ਕੌਣ ਲੱਖ ਟੱਕਿਆਂ ਕੇ ਮੁੰਦੜੇ ਚੜਾਏਗਾ ਦੇਵੀ ਦੇਵਤੇ ਨੂੰ? By the virtue of his remembrance, ਜੇ ਤੁਸੀਂ ਉਸ ਰੱਬ ਦਾ ਧਿਆਨ ਕਰੋਗੇ ਤਾਂ ਤੁਸੀਂ ਨਿਰਭਉ ਹੋ ਜਾਓਗੇ। ਪਰ ਜਿਹੜਾ ਪੁਜਾਰੀ ਹੈ ਉਹ ਨਹੀਂ ਚਾਹੁੰਦਾ ਕਿ ਤੁਸੀਂ ਨਿਡਰ ਹੋ ਜਾਓ, ਕਿਉਂਕਿ ਡਰ 'ਚ ਹੀ ਬਿਜ਼ਨਸ ਹੈ। ਮੈਂ ਪਾਠ ਸਿੱਖਿਆ ਸੀ, ਪਾਠ ਨਹੀਂ ਕੀਤਾ ਤੇ ਆ ਹੋ ਜਾਣਾ, ਹੁਣ ਮੈਨੂੰ ਪਤਾ ਨਹੀਂ ਕਿਹੜੀ ਸਜ਼ਾ ਮਿਲ ਜਾਣੀ ਹੈ। ਅਗਲੀ ਪੰਕਤੀ ਨਾਲ ਬੋਲਿਓ ਜੀ, ਜਾ ਕਾ ਕੀਆ ਸਗਲ ਜਹਾਨ। ਜਿਸ ਪ੍ਰਮਾਤਮਾ ਨੇ ਕੀਤਾ ਹੈ, ਬਣਾਇਆ ਹੈ ਸਾਰਾ ਕੁਝ, ਉਸ ਵੱਲੋਂ ਤੁਹਾਨੂੰ ਤੋੜ ਦਿੱਤਾ ਜਾਂਦਾ। All those stories, all those stories, those nonsensical fantasy stories, they are being stuffed up into your mind just to break you, separate you from the reality, from the real Paramatma, one who lives in all, one who lives within you, one who has given you all the powers, ਜਿਹਦੇ ਨਾਲ ਤੁਸੀਂ ਸਭ ਕੁਝ ਕਰ ਸਕਦੇ ਹੋ ਤੇ ਫਿਰ ਤੁਸੀਂ ਬਹੁਤ ਕੁਝ ਕ੍ਰੀਏਟ ਕਰ ਸਕਦੇ ਹੋ। ਪਰ ਨਹੀਂ, ਉਹ ਤੁਹਾਨੂੰ ਗੁਲਾਮ ਬਣਾ ਲੈਂਦਾ ਹੈ ਕਿ ਤੁਸੀਂ ਕੁਝ ਨਹੀਂ ਕਰ ਸਕਦੇ, you have to come to me. ਤੁਹਾਡੇ ਘਰ ਬੱਚੇ ਦਾ ਜਨਮ ਹੋਇਆ, ਤੁਸੀਂ ਮੇਰੇ ਕੋਲ ਆਓ, ਮੈਂ ਪੂਜਾ ਕਰਾਂਗਾ। ਤੁਹਾਡੇ ਬੱਚੇ ਦਾ ਵਿਆਹ ਹੋਣ ਵਾਲਾ, ਮੈਂ ਪੂਜਾ ਕਰਾਂਗਾ। ਤੁਹਾਡਾ ਫਲਾਣਾ ਮਰ ਗਿਆ, ਮੇਰੇ ਕੋਲ ਆਓ, ਨਹੀਂ ਤੇ ਉਹਨੇ ਨਰਕਾਂ 'ਚ ਪੈ ਜਾਣਾ। So throughout your life you become a slave to that person. ਉਹ ਤੁਹਾਨੂੰ ਇਸ ਤਰ੍ਹਾਂ ਦਾ ਇਨਸਲੇਵ ਕਰ ਲੈਂਦਾ ਹੈ, ਗੁਲਾਮ ਬਣਾ ਲੈਂਦਾ ਹੈ। ਦਾ ਇਟਰਨਲ ਲਾਰਡ, ਜਿਹੜਾ ਪ੍ਰਮਾਤਮਾ, who has created everything, ਜਿਹਨੇ ਸਭ ਕੁਝ ਬਣਾਇਆ ਆ, ਉਹਨੂੰ ਤੁਹਾਡੇ ਸੋਨੇ ਦੀ ਲੋੜ ਨਹੀਂ, ਉਹਨੂੰ ਤੁਹਾਡੇ ਗੋਲਡ ਦੀ ਲੋੜ ਨਹੀਂ, ਉਹਨੂੰ ਤੁਹਾਡੇ ਲੱਖ ਟੱਕਿਆਂ ਕੇ ਮੁੰਦੜੇ ਦੀ ਲੋੜ ਨਹੀਂ ਹੈ। That Lord does not need anything from you, money, jewels, sacrifices, ਇਹ ਸਭ ਨਹੀਂ ਉਹਨੂੰ ਚਾਹੀਦਾ। ਪਰ ਉਸ ਬਾਬੇ ਨੂੰ ਚਾਹੀਦਾ ਹੈ ਰੋਟੀਆਂ ਕਾਰਨ ਪੂਰੇ ਤਾਲ, ਉਹਨੂੰ ਚਾਹੀਦਾ। ਇਸ ਕਰਕੇ ਉਹਨੇ ਇਹੋ ਜਿਹੀਆਂ ਕਹਾਣੀਆਂ ਬਣਾਈਆਂ। ਅਗਲੀ ਪੰਕਤੀ ਨਾਲ ਬੋਲਿਓ ਜੀ, ਸੇਵਕ ਸੇਵੈ ਕਰਮ ਚੜਾਓ। ਗੁਰੂ ਨਾਨਕ ਸਾਹਿਬ ਕਹਿੰਦੇ ਸੇਵਕ ਉਹ ਹੈ ਜਿਹੜਾ ਉਸ ਰੱਬੀ ਗਿਆਨ ਨੂੰ ਆਪਣੇ ਕਰਮ ਤੇ ਚੜਾਉਂਦਾ ਆ, ਉਹ ਨਹੀਂ ਜਿਹੜਾ ਕਿਸੇ ਬਾਬੇ ਦੇ ਪਿੱਛੇ ਲੱਗ ਕੇ ਤੇ ਕਿਸੇ ਕਹਾਣੀਆਂ ਦੇ ਮਗਰ ਲੱਗਾ ਹੈ। The real followers are those who serve God, ਜਿਹੜੇ ਇੱਕ ਰੱਬ ਨੂੰ ਸੇਵਾ ਕਰਦੇ ਨੇ, ਉਹਦੀ ਸਰਵਿਸ ਕਰਦੇ ਨੇ, ਬਾय ਬੀਇੰਗ ਮਾਈਂਡਫੁਲ, ਜਿਹੜੇ ਹਮੇਸ਼ਾ ਯਾਦ ਰੱਖਦੇ, ਧਿਆਨ ਰੱਖਦੇ ਨੇ, to the eternal Lord in all while performing daily acts. ਉਹ ਕਿਤੇ ਵੱਖਰੇ ਜਾ ਕੇ ਨਹੀਂ ਬਹਿੰਦੇ, ਕਿਸੇ ਵੱਖਰੇ ਪੂਜਾ 'ਚ ਨਹੀਂ ਬਹਿੰਦੇ, ਉਹ ਕੰਨਾਂ 'ਚੋਂ ਲਾਹ ਲਾਹ ਕੇ ਵਾਲੀਆਂ ਨਹੀਂ ਬਾਬੇ ਨੂੰ ਦਿੰਦੇ। ਉਹਨਾਂ ਨੂੰ ਪਤਾ ਕਿ ਆਪਣਾ ਕਾਰ ਵਿਹਾਰ ਕਰਦੇ ਹੋਏ if I remember, ਮੈਂ ਚੇਤੇ ਰੱਖਾਂ ਪ੍ਰਮਾਤਮਾ ਨੂੰ, ਤਾਂ ਮੇਰਾ ਹਰ ਕੰਮ ਜਿਹੜਾ ਆ ਉਹ ਪੂਜਾ ਹੋ ਜਾਂਦੀ ਹੈ। ਅਗਲੀ ਪੰਕਤੀ ਬੋਲਿਓ ਜੀ, ਭਿੰਨੀ ਰੈਣ ਜਿਨਾ ਮਨ ਚਾਓ। ਭਿੰਨੀ ਹੁੰਦੀ ਹੈ ਭਿੱਜੀ ਹੋਈ, ਬੜੀ ਪਿਆਰੀ। ਰੈਣ ਹੈਗੀ ਆ ਲਾਈਫ, ਜ਼ਿੰਦਗੀ ਨੂੰ ਕਿਹਾ ਇੱਥੇ ਰੈਣ, ਰਾਤ ਰੈਣ। ਤੋ ਉਹਨਾਂ ਦੀ ਲਾਈਫ ਜਿਹੜੀ ਹੈ ਬੜੀ ਸੋਹਣੀ, ਬੜੀ ਪਿਆਰੀ ਬਣ ਜਾਂਦੀ ਹੈ। Those who serve the one, ਜਿਹੜੇ ਉਸ ਰੱਬ ਨੂੰ ਪੂਜਦੇ ਜਿਹੜਾ ਸਾਰਿਆਂ 'ਚ ਹੀ ਹੈ, ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਬਾਕੀ ਡਰ ਵਿੱਚ ਆਪਣੇ ਆਪ ਨੂੰ ਲੁਟਾਈ ਜਾਂਦੇ ਨੇ, ਖਤਮ ਕਰੀ ਜਾਂਦੇ ਨੇ। ਅਗਲੀ ਪੰਕਤੀ ਬੋਲਿਓ ਜੀ, sikhi ਸਿੱਖਿਆ ਗੁਰ ਵਿਚਾਰ। ਇਹ ਹੁੰਦਾ ਕਿਵੇਂ ਹੈ? ਇਹ ਜਿਹੜਾ ਮਾਈਂਡ ਸੈਟ ਹੈ ਨਾ, ਜਿੱਥੇ ਤੁਸੀਂ ਫੀਅਰਲੈਸ ਹੋ ਜਾਓ, ਜਿੱਥੇ ਤੁਸੀਂ ਖਾਮਖਾ ਦੇ ਪਖੰਡਾਂ 'ਚ ਨਾ ਪਵੋ, this comes from the contemplation on divine wisdom. sikhi, ਸਿੱਖਿਆ, ਸਿੱਖ ਲੈਣਾ। ਜਦੋਂ ਅਸੀਂ ਗੁਰੂ ਦੀ ਵਿਚਾਰ ਕਰਕੇ, ਗਿਆਨ ਦੀ ਵਿਚਾਰ ਕਰਕੇ ਸਿੱਖਦੇ ਹਾਂ, ਫਿਰ ਉਹ ਮਾਈਂਡਸੈਟ ਆਉਂਦਾ। Such mindset is a result of understanding, ਸਿੱਖਿਆ, from the contemplation of divine wisdom. ਉਹ ਰੱਬੀ ਗਿਆਨ ਦੇ ਉੱਤੇ ਵਿਚਾਰ ਕਰਕੇ ਹੀ ਇਹ ਮਾਈਂਡਸੈਟ ਬਣਦਾ ਹੈ। ਅਗਲੀ ਪੰਕਤੀ ਬੋਲਿਓ ਜੀ, ਨਦਰੀ ਕਰਮ ਲੰਘਾਏ ਪਾਰ। ਜਦੋਂ ਅਸੀਂ ਗਿਆਨ ਲੈਂਦੇ ਹਾਂ ਤੇ ਫਿਰ ਅਸੀਂ ਆਪਣੇ ਕਰਮਾਂ ਤੇ ਨਜ਼ਰ ਚੈੱਕ ਰੱਖਦੇ ਹਾਂ ਕਿ ਅਸੀਂ ਕੀ ਕਰ ਰਹੇ ਹਾਂ। ਜਦੋਂ ਤੱਕ ਅਸੀਂ ਸਮਝ ਨਹੀਂ ਲੈਂਦੇ, ਉਦੋਂ ਤੱਕ ਕੋਈ ਹੋਰ ਸਾਨੂੰ ਕੰਟਰੋਲ ਕਰ ਰਿਹਾ ਹੈ। ਉਹ ਐਦਾਂ ਕਹਿੰਦਾ ਤੇ ਅਸੀਂ ਉਹ ਕਰੀ ਜਾਂਦੇ ਹਾਂ, ਉਹ ਕਹਿੰਦਾ ਆਹ ਕਰ ਲਓ, ਅਸੀਂ ਉਹ ਕਰ ਜਾਂਦੇ ਹਾਂ। And then we always wander, ਅਸੀਂ ਭਟਕਦੇ ਰਹਿੰਦੇ ਹਾਂ। ਪਰ ਜੇ ਅਸੀਂ ਰੱਬੀ ਗਿਆਨ ਲੈਂਦੇ ਹਾਂ, ਅਸੀਂ ਖੁਦ ਨੂੰ ਚੈੱਕ ਕਰਦੇ ਕਿ ਅਸੀਂ ਕਰ ਕੀ ਰਹੇ ਹਾਂ, ਫਿਰ ਅਸੀਂ ਪਾਰ ਹੁੰਦੇ ਹਾਂ। We get out of all those fears, all those worries by implementing the vision of the divine wisdom in actions. ਜਦੋਂ ਅਸੀਂ ਉਸ ਨੂੰ ਨਦਰ ਨੂੰ ਕਰਮ ਵਿੱਚ ਲੈ ਆਉਂਦੇ ਹਾਂ, one can save, ਅਸੀਂ ਆਪਣੇ ਆਪ ਨੂੰ ਬਚਾ ਲੈਂਦੇ ਹਾਂ, ਪਾਰ ਕਰ ਲੈਂਦੇ ਹਾਂ। ਅਗਲੀ ਪੰਕਤੀ ਬੋਲਿਓ ਜੀ, ਕੋਹਲੂ ਚਰਖਾ ਚੱਕੀ ਚੱਕ।
ਹੁਣ ਅਗਲੀ 4-5 ਲਾਈਨਸ ਜਿਹੜੀਆਂ ਨੇ, these are different terms, ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਗੋਲ-ਗੋਲ ਘੁੰਮਦੀਆਂ। ਕੋਹਲੂ ਜਿੱਥੇ ਤੇਲ ਕੱਢਿਆ ਜਾਂਦਾ ਆ, ਉਹ ਗੋਲ-ਗੋਲ ਘੁੰਮਦਾ ਆ। ਚਰਖਾ, ਉਹ ਵੀ ਗੋਲ ਘੁੰਮਦਾ ਆ। ਸੋ ਅਸੀਂ ਲਾਈਫ ਵਿੱਚ ਜਦੋਂ ਰਿਚੁਅਲਸ ਵਿੱਚ ਪੈਂਦੇ ਆ ਨਾ, ਰਿਚੁਅਲਿਸਟਿਕ ਵਰਸ਼ਿਪ ਵਿੱਚ, what we are doing, we are just spinning. ਅਸੀਂ ਘੁੰਮ ਰਹੇ ਹਾਂ। ਜਿੱਦਾਂ ਉਹ ਕਹਿੰਦੇ ਨੇ ਕੋਹਲੂ ਕਾ ਬੈਲ, ਸਾਰਾ ਦਿਨ ਘੁੰਮਦਾ ਰਹਿੰਦਾ, ਬਟ ਨੈਵਰ ਰੀਚਸ ਐਨੀਵੇਅਰ। ਉੱਥੇ ਦਾ ਉੱਥੇ ਹੀ ਹੁੰਦਾ ਹੈ। ਉਹਦੀ ਅੱਖਾਂ ਤੇ ਪੱਟੀ ਬੰਨ੍ਹ, ਉਹਨੂੰ ਘੁਮਾਈ ਜਾਓ, ਉਹਨੂੰ ਲੱਗਦਾ ਪਤਾ ਨਹੀਂ ਮੈਂ ਕਿੰਨਾ ਚੱਲ ਗਿਆ ਆ। ਬਸ ਇਸੇ ਤਰ੍ਹਾਂ ਹੀ when you are exercising those rituals, ਤੁਹਾਨੂੰ ਲੱਗਦਾ ਤੇ ਹੈ ਕਿ ਤੁਸੀਂ ਧਰਮ ਕਰਮ ਬੜਾ ਕਰ ਲਿਆ, ਪਰ ਅਸਲ ਵਿੱਚ ਤੁਸੀਂ ਉਸੇ ਗੇੜੇ 'ਚ ਪਏ ਹੁੰਦੇ ਹੋ ਲਗਾਤਾਰ, ਇੱਕ ਬਾਬੇ ਨੂੰ, ਇੱਕ ਦੇਵੀ ਦੇਵਤੇ ਨੂੰ ਖੁਸ਼ ਕਰਨ ਦੇ ਚੱਕਰ ਵਿੱਚ। You never go anywhere. ਬਸ ਉਸੇ ਚੱਕਰ 'ਚ ਘੁੰਮਦੇ ਰਹਿ ਜਾਂਦੇ। ਉਹਦੀ ਗੱਲ ਇੱਥੇ ਸਤਿਗੁਰੂ ਕਰਦੇ ਨੇ ਕਿ ਕੋਹਲੂ, ਚਰਖਾ, ਚੱਕੀ ਘੁੰਮਦੀ ਹੈ, ਜਿੱਦਾਂ ਚੱਕ ਘੁੰਮਦੇ ਨੇ। ਤੋ ਇਹ ਸਾਰੀਆਂ ਘੁੰਮਣ ਵਾਲੀਆਂ ਚੀਜ਼ਾਂ ਨੇ, ਆਲ ਸਪਿਨਿੰਗ ਮਸ਼ੀਨਸ। ਥਲ ਵਾਰੋਲੇ ਬਹੁਤ ਅਨੰਤ। ਵਾਰੋਲੇ, ਵਾ ਵਰੋਲੇ ਹੁੰਦੇ ਨੇ, ਆਪਣੇ ਪੰਜਾਬ 'ਚ ਬੜੇ ਛੋਟੇ ਛੋਟੇ ਹੁੰਦੇ, ਇੱਥੇ ਵੱਡੇ ਟੋਰਨੇਡੋਜ਼ ਬਣ ਜਾਂਦੇ ਆ, the whirlwinds, the twisters, the tornadoes, endless, ਜਿੱਦਾਂ ਘੁੰਮਣ ਨਹੀਂ ਜਾਂਦੇ ਨੇ, ਨੁਕਸਾਨ ਹੀ ਕਰਦੇ ਨੇ, ਭਲਾ ਕਿਸੇ ਦਾ ਕੁਝ ਨਹੀਂ ਕਰਦੇ। ਲਾਟੂ ਮਾਧਾਣੀਆਂ ਅੰਨਗਾਹ। ਲਾਟੂ ਜਿਹੜੇ ਲੱਟੂ ਬੱਚੇ ਘੁਮਾਉਂਦੇ, ਸਪਿਨਿੰਗ ਟਾਪਸ। ਮਧਾਣੀਆਂ ਜਿੱਦਾਂ ਤੁਸੀਂ ਰਿੜਕਦੇ ਹੋ, ਉਹ ਵੀ ਘੁੰਮਦੀ ਹੈ, ਉਹਦਾ ਮੋਸ਼ਨ ਹੈ ਬਸ ਸਪਿਨਿੰਗ। ਅੰਨਗਾਹ ਜਿਹੜੇ ਉਹ ਮਿਲਜ਼ ਹੁੰਦੀਆਂ ਨੇ, ਜਿੱਦਾਂ ਚੱਕੀ ਹੋ ਗਈ, ਅੰਨ ਨੂੰ ਗਾਹੁਣ ਵਾਲੇ, ਉਹ ਵੀ ਗੋਲ ਗੋਲ ਘੁੰਮਦੇ ਨੇ। ਸੋ ਪੰਖੀ ਭੌਂਦੀਆਂ ਲੈਣ ਨਾ ਸਾਹ। ਖੰਭਾਂ ਨਾਲ ਉੱਡਣ ਵਾਲੀਆਂ ਭੰਬੀਰੀਆਂ, ਜਿਹੜੀਆਂ ਛੋਟੇ ਛੋਟੇ ਕੀੜੇ ਉੱਡਦੇ ਨੇ, ਦੋਜ਼ ਮੌਥਸ, ਉੱਡੀ ਜਾਂਦੇ ਲਾਈਟ ਦੇਖ ਕੇ, ਗੋਲ ਗੋਲ ਘੁੰਮੀ ਜਾਂਦੇ ਆ, ਬਸ ਯੂਜ਼ਲੈਸ, ਆਪਣੀ ਲਾਈਫ ਨੂੰ ਕੁਝ ਕਿਸੇ ਲੇਖੇ ਨਹੀਂ ਲਾਉਂਦੇ ਉਹ। ਕੰਟੀਨਿਊਸਲੀ ਲੈਣ ਨਾ ਸਾਹ, ਕਿਤੇ ਟਿਕਦੇ ਨਹੀਂ, ਰੁਕਦੇ ਨਹੀਂ। ਸੂਐ ਚਾੜ ਭਵਾਈਐ ਜੰਤ। ਜਿਵੇਂ ਛੋਟੇ ਬੱਚੇ ਨੇ ਸੂਏ ਤੇ ਚੜਾ ਕੇ, ਤੁਸੀਂ ਨਿੱਕੇ ਹੁੰਦੇ ਦੇਖਿਆ ਹੋਵੇਗਾ, ਕਾਗਜ਼ ਦੀ ਇਦਾਂ ਫਿਰਕੀ ਬਣਾਉਂਦੇ ਸੀ ਅਸੀਂ, ਉਹਨੂੰ ਫਿਰ ਕਿੱਕਰ ਦੇ ਸੂਏ ਦੇ ਉੱਤੇ ਲਾ ਕੇ ਭੱਜੀਦਾ ਸੀ, ਉਹ ਗੋਲ ਗੋਲ ਘੁੰਮਦੀ ਸੀ। ਗੁਰੂ ਨਾਨਕ ਸਾਹਿਬ ਕਹਿੰਦੇ ਜਿੱਦਾਂ ਸੂਏ ਤੇ ਚੜਾ ਕੇ ਉਹ ਬੱਚਾ ਫਿਰਕੀਆਂ ਬਣਾਉਂਦਾ ਨਾ, ਇਸੇ ਤਰ੍ਹਾਂ ਹੀ ਸਾਡੀ ਮੂਰਖਤਾ ਉਹ ਸੂਆ ਹੈ ਜਿਹਦੇ ਉੱਤੇ ਚੜ੍ਹ ਕੇ ਅਸੀਂ ਸਾਰੀ ਉਮਰ ਘੁੰਮਦੇ ਰਹਿੰਦੇ ਹਾਂ। Our own ignorance is that needle on which we are revolving again and again, spinning, wandering aimlessly. ਕਿਤੇ ਨਹੀਂ ਪੁੱਜਦੇ, ਉੱਥੇ ਦੇ ਉੱਥੇ ਹੀ ਖੜੇ ਆ, ਪਰ ਈਗੋ ਇਹ ਆ ਜਾਂਦੀ ਕਿ ਮੈਂ ਬੜਾ ਪਾਠ ਕੀਤਾ, ਮੈਂ ਬੜਾ ਧਰਮ ਕੀਤਾ, ਮੈਂ ਫਲਾਣੇ ਬਾਬੇ ਨੂੰ ਮੰਨਦਾ, ਮੈਂ ਫਲਾਣੇ ਡੇਰੇ ਜਾਂਦਾ, ਮੈਂ ਅੰਮ੍ਰਿਤ ਛਕ ਲਿਆ, ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ। ਤੋ ਗੋਲ ਗੋਲ ਘੁੰਮੀ ਜਾਂਦੇ ਇੱਕ ਸੂਈ ਦੇ ਉੱਤੇ ਲੱਗ ਕੇ, ਇੱਕ ਕੰਡੇ ਦੇ ਉੱਤੇ ਲੱਗ ਕੇ। ਸੀ ਹੇਅਰ, ਸੂਏ ਚਾੜ, ਔਨ ਅ ਨੀਡਲ, ਇੱਕ ਨੀਡਲ ਦੇ ਉੱਤੇ ਚੜ ਕੇ, ਭਵਾਈਐ, ਵਾਂਡਰ, ਭਟਕਦੇ ਨੇ, ਜੰਤ ਲੋਗ। Like all those continuously spinning things, ਚਰਖਾ, ਚੱਕੀ, ਚੱਕ, ਸਾਰੇ ਜਿੱਦਾਂ ਘੁੰਮਦੇ ਨੇ। ਇਗਨੋਰੈਂਸ, ਸਾਡੀ ਆਪਣੀ ਮੂਰਖਤਾ, ਅਗਿਆਨਤਾ, is the needle, ਉਹ ਪਿਨ ਹੈ, on which man keeps on doing continuous acts of stupidities, ਜਿਹਦੇ ਤੇ ਅਸੀਂ ਬਾਰ-ਬਾਰ ਸਟੂਪਿਡਿਟੀਜ਼ ਕਰਦੇ ਹਾਂ, ਉਹ ਗੱਲਾਂ ਕਰਦੇ ਜਿਹੜੀਆਂ ਕਿਸੇ ਕੰਮ ਦੀਆਂ ਨਹੀਂ।
ਅਗਲੀ ਪੰਕਤੀ ਬੋਲਿਓ ਜੀ। ਨਾਨਕ ਭੌਂਦਿਆਂ ਗਣਤ ਨਾ ਅੰਤ। ਕੋਈ ਗਿਣਤੀ ਨਹੀਂ। ਪਤਾ ਨਹੀਂ ਕਿਹੜੇ ਕਿਹੜੇ ਕੰਮਾਂ 'ਚ ਅਸੀਂ ਇਸੇ ਤਰ੍ਹਾਂ ਹੀ ਪਏ ਬਸ ਘੁੰਮਦੇ ਰਹਿੰਦੇ ਹਾਂ, ਘੁੰਮਦੇ ਰਹਿੰਦੇ ਹਾਂ, ਕਿਤੇ ਨਹੀਂ ਪੁੱਜਦੇ। ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। We never reach anywhere, ਕਿਉਂਕਿ ਅਸੀਂ ਕਿਸੇ ਨਾ ਕਿਸੇ ਸੂਈ ਤੇ ਚੜ੍ਹ ਕੇ ਘੁੰਮ ਰਹੇ ਹਾਂ ਬਸ ਲਗਾਤਾਰ। ਉੱਥੇ ਜਿੱਦਾਂ ਪੰਜਾਬੀ 'ਚ ਕਹਾਵਤ ਨਾ, ਹਾਂ ਵੀ ਸੂਈ ਅਟਕ ਗਈ ਹੈ, ਅੜ ਗਈ ਹੈ ਸੂਈ ਇਹਦੀ, ਅੜੀ ਪਈ ਹੈ ਸਾਡੀ, ਮੂਵ ਨਹੀਂ ਕਰ ਰਿਹਾ ਰਿਕਾਰਡ, ਅੱਗੇ ਅੱਗੇ ਨਹੀਂ ਚੱਲ ਰਿਹਾ, ਉੱਥੇ ਹੀ ਟਿਕੇ ਹੋਏ ਆ। ਸਤਿਗੁਰੂ ਜੀ ਫਰਮਾਨ ਕਰਦੇ, there comes no end, ਕੋਈ ਐਂਡ ਹੀ ਨਹੀਂ ਆਉਂਦਾ, to such useless wanderings of mind. ਸਾਡੇ ਮਨ ਨੂੰ ਅਗਿਆਨਤਾ ਵਿੱਚ ਕਦੀ ਕੋਈ ਟਿਕਾਣਾ ਨਹੀਂ ਮਿਲਦਾ। ਅਖੀਰਲੀਆਂ ਪੰਕਤੀਆਂ ਬੋਲਿਓ ਜੀ। ਬੰਧਨ ਬੰਧ ਭਵਾਏ ਸੋਏ। ਸਾਡੀ ਅਗਿਆਨਤਾ, ਸਾਡੀ ਇਗਨੋਰੈਂਸ ਸਾਨੂੰ ਬੰਨ੍ਹ ਕੇ ਐਸਾ ਭਟਕਾਉਂਦੀ ਹੈ। ਅਗਿਆਨਤਾ ਹੈ ਸਾਡੀ ਆਪਣੀ, ਅਸੀਂ ਆਪਣੀ ਮੂਰਖਤਾ ਕਰਕੇ ਕਿਸੇ ਬੰਦੇ ਤੇ ਭਰੋਸਾ ਕਰਦੇ ਹਾਂ। ਸਾਰੀ ਉਮਰ ਲੰਘ ਜਾਂਦੀ ਹੈ, ਉਹਦੇ ਬਾਅਦ ਪਛਤਾਉਂਦੇ ਹਾਂ, ਅੱਛਾ ਉਹ ਇਹੋ ਜਿਹਾ ਸੀ, ਅਸੀਂ ਤੇ ਇੰਨਾ ਭਰੋਸਾ ਕਰਦੇ ਸੀ, ਅਸੀਂ ਤੁਹਾਨੂੰ ਰੱਬ ਮੰਨੀ ਬੈਠੇ ਸੀ। ਤੋ ਜਿੰਨੀਆਂ ਕਹਾਣੀਆਂ, ਜਿੰਨੇ ਵੇਦ ਵਿਚਾਰ, ਸਾਰੇ ਅਸੀਂ ਉਹਨਾਂ ਦੇ ਉੱਤੇ ਇੰਨੇ ਕੁ ਭਰੋਸੇ ਕਰਕੇ ਉੱਥੇ ਟਿਕੇ ਰਹਿ ਜਾਂਦੇ ਹਾਂ ਕਿ ਅਸੀਂ ਬੱਝੇ ਹੁੰਨੇ ਹਾਂ। Our ignorance binds our mind to such wanderings. ਪਈਐ ਕਿਰਤ ਨੱਚੈ ਸਭ ਕੋਏ। ਸਾਡੀ ਇਗਨੋਰੈਂਸ ਹੀ ਸਾਡੀ ਕਿਰਤ ਬਣ ਜਾਂਦੀ ਹੈ। ਹਰ ਕੰਮ ਅਸੀਂ ਆਪਣੀ ਮੂਰਖਤਾ ਨਾਲ ਕਰੀ ਜਾਂਦੇ ਹਾਂ ਤੇ ਬਸ ਨੱਚਦੇ ਰਹਿ ਜਾਂਦੇ ਹਾਂ। ਹਰ ਤਾਲ ਤੇ ਨੱਚ ਰਿਹਾ ਹੈ ਬੰਦਾ ਕਿਸੇ ਨਾ ਕਿਸੇ ਚੀਜ਼ ਪਿੱਛੇ। ਵਨਸ ਇਗਨੋਰੈਂਸ, ਜਦੋਂ ਤੁਸੀਂ ਆਪਣੀ ਇਗਨੋਰੈਂਸ, ਅਗਿਆਨਤਾ ਨੂੰ ਕਰਮ ਵਿੱਚ ਲੈ ਆਏ, ਤੁਸੀਂ ਖੁਦ ਨੂੰ ਰੋਕ ਨਹੀਂ ਪਾਓਗੇ ਕਿ ਤੁਸੀਂ ਕੀ ਕਰ ਰਹੇ ਹੋ। ਲੋਕ ਭਾਵੇਂ ਕਿੰਨੇ ਸਿਆਣੇ ਲੋਕ ਆ ਕੇ ਤੁਹਾਨੂੰ ਸਮਝਾਉਂਦੇ ਰਹਿਣ ਕਿ ਆਹ ਜਿਹੜਾ ਤੂੰ ਕੰਮ ਕਰ ਰਿਹਾ ਇਹ ਕਿਸੇ ਕੰਮ ਦਾ ਨਹੀਂ, ਇਹ ਗਲਤ ਰਾਹ ਆ। ਗੁਰੂ ਨਾਨਕ ਸਾਹਿਬ ਦੀ ਬਾਣੀ ਜਿੰਨਾ ਮਰਜ਼ੀ ਸਮਝਾਈ ਜਾਈਏ, ਪਰ ਫਿਰ ਸਾਡਾ ਨੱਚਣਾ ਰੁਕਦਾ ਹੀ ਨਹੀਂ। ਅਸੀਂ ਨੱਚੀ ਜਾਂਦੇ ਹਾਂ ਉਸੇ ਤਾਲ ਦੇ ਉੱਤੇ ਜਿਹੜਾ ਵਜਾ ਕੌਣ ਰਿਹਾ ਸੀ? ਰੋਟੀਆਂ ਕਾਰਨ ਪੂਰੇ ਤਾਲ, ਜਿਹੜਾ ਉਹ ਬਾਬਾ ਵਜਾ ਰਿਹਾ ਸੀ, ਜਿਹੜਾ ਅਲੱਗ-ਅਲੱਗ ਥੀਏਟ੍ਰਿਕਸ ਕਰ ਰਿਹਾ ਸੀ। So once ignorance is put into action, we dance, we do everything, no matter how stupid and senseless it is. ਫਿਰ ਨਹੀਂ ਅਸੀਂ ਦੇਖਦੇ ਕਿ ਕਿੰਨੀ ਸਟੂਪਿਡ ਤੇ ਕਿੰਨੀ ਸੈਂਸਲੈਸ ਕੰਮ ਅਸੀਂ ਕਰ ਰਹੇ ਹਾਂ। ਨੱਚ ਨੱਚ ਹੱਸੈ ਚੱਲੇ ਸੇ ਰੋਏ। ਤੋ ਅਸੀਂ ਆਪਣੀ ਅਗਿਆਨਤਾ ਤੇ ਉਹਨਾਂ ਬਾਬਿਆਂ ਦੇ ਇਸ਼ਾਰਿਆਂ ਤੇ ਨੱਚ ਰਹੇ, ਟੱਪ ਰਹੇ, ਸਭ ਕੁਝ ਕਰ ਰਹੇ ਹਾਂ, ਪਰ ਬੜੀ ਖੁਸ਼ੀ ਮਿਲਦੀ ਉਸ ਵੇਲੇ ਕਿ ਹਾਂ ਜੀ ਫਿਰ ਸਾਨੂੰ ਇਹ ਮਿਲ ਗਿਆ, ਅਸੀਂ ਉੱਥੇ ਗਏ ਸਾਨੂੰ ਇਹ ਮਿਲ ਗਿਆ। ਪਰ ਅਖੀਰ ਬੰਦਾ ਰੋਂਦਾ ਹੈ, ਅਖੀਰ ਉਹਨੂੰ ਡਿਸਅਪਾਇੰਟਮੈਂਟਸ ਮਿਲਦੀਆਂ ਨੇ, ਜਿੰਨਾ ਮਰਜ਼ੀ ਨੱਚ ਲਵੇ ਉਹ ਅੱਜ ਇਗਨੋਰੈਂਸ ਦੇ ਸਿਰ ਤੇ। ਸੋ ਸਤਿਗੁਰੂ ਇੱਥੇ ਫਰਮਾਨ ਕਰਦੇ, dancing, doing everything under the influence of ignorance, they may feel glad for a while. ਅਸੀਂ ਥੋੜੀ ਦੇਰ ਲਈ ਬੜੇ ਗਲੈਡ, ਬੜੇ ਖੁਸ਼ ਹੋ ਸਕਦੇ ਹਾਂ, but are left with disappointments in long run. Long run ਵਿੱਚ, ਜ਼ਿੰਦਗੀ ਦੇ ਅਖੀਰ ਵਿੱਚ ਅਸੀਂ ਹਮੇਸ਼ਾ ਪਛਤਾਉਂਦੇ ਹਾਂ ਕਿ ਅਸੀਂ ਕਿਹੜੇ ਕੰਮ ਕਰਦੇ ਰਹੇ, ਸਾਡਾ ਬਾਬਾ ਸਾਨੂੰ ਕੀ ਸਮਝਾਉਂਦਾ ਰਹਿ ਗਿਆ। ਉੱਡ ਨਾ ਜਾਹੀ ਸਿੱਧ ਨਾ ਹੋਏ।
ਕਿਉਂਕਿ ਉਹ ਨੌਨਸੈਂਸ ਚੀਜ਼ਾਂ ਵਿੱਚ ਪੈ ਕੇ, ਉਹੋ ਜਿਹੇ ਪਖੰਡਾਂ ਵਿੱਚ ਪੈ ਕੇ ਅਸੀਂ ਉੱਡਦੇ ਨਹੀਂ। ਉੱਡਣਾ ਮਤਲਬ ਉੱਠਣਾ, ਉੱਪਰ ਉੱਠਣਾ। We never rise. ਅਸੀਂ ਵੱਡੇ ਨਹੀਂ ਬਣ ਪਾਉਂਦੇ, ਅਸੀਂ ਸਿਆਣੇ ਨਹੀਂ ਬਣ ਪਾਉਂਦੇ, ਨਾ ਹੀ ਸਿੱਧ ਕੋਈ ਚੀਜ਼ ਪਰਫੈਕਟ ਹੋ ਪਾਉਂਦੀ ਹੈ ਲਾਈਫ ਦੇ ਵਿੱਚ। The senseless rituals or those stories, they never help us rise above the despicable life. ਉਹ ਨੀਚ, ਨਾਨਕ ਨੀਚ ਕਹੇ ਵਿਚਾਰ। ਅਸੀਂ ਉਸ ਨੀਚਤਾ ਤੋਂ ਉੱਪਰ ਆ ਹੀ ਨਹੀਂ ਪਾਉਂਦੇ। And we never perfect the art of living fearless. ਅਸੀਂ ਫੀਅਰਲੈਸ, ਨਿਰਭਉ ਹੋਣਾ ਜਿੱਕ ਸਿੱਖ ਹੀ ਨਹੀਂ ਪਾਉਂਦੇ। ਨੱਚਣ ਕੁੱਦਣ ਮਨ ਕਾ ਚਾਉ। ਤੋ ਸਾਡਾ ਸਾਰਾ ਜਿਹੜਾ ਧਾਰਮਿਕ ਅਡੰਬਰ ਤੇ ਡਰਾਮਾ, ਜਿੰਨਾ ਵੀ ਨੱਚਣਾ ਕੁੱਦਣਾ ਕਿਸੇ ਬਾਬੇ ਦੇ, ਕਿਸੇ ਪੰਡਤ, ਕਿਸੇ ਮੌਲਵੀ, ਕਿਸੇ ਭਾਈ ਸਾਹਿਬ ਦੇ ਇਸ਼ਾਰਿਆਂ ਤੇ ਚੱਲ ਰਿਹਾ ਆ ਕਿ ਇਦਾਂ ਕਰ ਲਓ, ਇਦਾਂ ਕਰ ਲਓ, ਫਲਾਣੀ ਜਗ੍ਹਾ ਫੁੱਲ ਪਰਵਾ ਲਓ, ਫਿਰ ਉਹਨੂੰ ਸਵਰਗ ਮਿਲ ਜਾਏਗਾ, ਇਹ ਵਾਲਾ ਕੰਮ ਕਰ ਲਓ, ਇੱਥੇ ਦੀਵਾ ਜਗਾ ਲਓ। ਤੇ ਇਹ ਜਿੰਨਾ ਨੱਚਣਾ ਕੁੱਦਣਾ, ਇਹ ਅਸੀਂ ਆਪਣੇ ਮਨ ਦੀ ਤਸੱਲੀ ਵਾਸਤੇ ਕਰ ਰਹੇ ਹਾਂ, ਹੋਰ ਕੋਈ ਨਹੀਂ। ਇਹਦੇ ਪਿੱਛੇ ਸਾਨੂੰ ਸਮਝ ਨਹੀਂ ਹੈ। People are doing all kind of rituals just to please their own mind. ਮੇਰਾ ਮਨ ਹੈ ਜੀ, ਤਸੱਲੀ ਹੋ ਜਾਏਗੀ, ਆ ਕਰ ਦੋ ਭਾਈ ਸਾਹਿਬ ਜੀ, ਤਸੱਲੀ ਹੋ ਜਾਏਗੀ, ਮੈਨੂੰ ਤਸੱਲੀ ਹੋ ਜਾਏਗੀ, ਆ ਕਹਿ ਦੋ ਹਾਂ ਤੁਸੀਂ ਗੁਰੂ ਨੂੰ, ਤਸੱਲੀ ਹੋ ਜਾਏਗੀ। ਆਪਣੀ ਤਸੱਲੀ ਵਾਸਤੇ ਨੱਚਣਾ ਕੁੱਦਣਾ ਚੱਲ ਰਿਹਾ ਆ, ਸਮਝ ਵਾਸਤੇ ਨਹੀਂ, ਗਿਆਨ ਵਾਸਤੇ ਨਹੀਂ, ਜਾਣਨ ਵਾਸਤੇ ਨਹੀਂ ਕਿ ਮੈਂ ਲਿਬਰੇਟ ਕਰ ਲਵਾਂ, ਮੈਂ ਫ੍ਰੀ ਥਿੰਕਿੰਗ ਚ ਆ ਜਾਵਾਂ, ਇਸ ਵਾਸਤੇ ਨਹੀਂ। ਕਿਸੇ ਨੇ ਕਿਹਾ ਸੀ ਕਿ ਉੱਥੇ ਜਾ ਕੇ ਇਹ ਅਰਦਾਸ ਕਰਾ ਦੇਗਾ ਤੇ ਆਹ ਜਿਹੜਾ ਰੋਗ ਹੈ ਤੇਰੇ ਘਰੋਂ ਹਟ ਜਾਏਗਾ। ਭਾਈ ਸਾਹਿਬ ਨੇ ਲੱਖ ਸਮਝਾਇਆ ਕਿ ਇਦਾਂ ਨਹੀਂ ਹੁੰਦਾ, ਉਹਦੇ ਲਈ ਦਵਾਈ ਲੈਣੀ ਪੈਂਦੀ ਹੈ, ਗੁਰੂ ਸਾਹਿਬ ਕੋਲੋਂ ਅਕਲ ਮੰਗੀ ਦੀ ਹੈ, ਗਿਆਨ ਮੰਗੀ ਦਾ, ਪਰ ਨਹੀਂ, ਤੁਸੀਂ ਕਰ ਦੋ ਨਾ, ਸਾਡੀ ਤਸੱਲੀ ਹੋ ਜਾਏਗੀ। ਨੱਚਣ ਕੁੱਦਣ ਮਨ ਕਾ ਚਾਉ, ਇਹਨੂੰ ਕਹਿੰਦੇ ਨੇ। ਤੋ ਜਿੰਨਾ ਵੀ ਇਹ ਡਰਾਮਾ ਚੱਲਦਾ ਹੈ, all the outer acts and rituals guided by our own ignorance are just to please our own mind. ਉਹਦੇ ਪਿੱਛੇ ਕੋਈ ਗੁਰੂ ਦਾ ਗਿਆਨ ਨਹੀਂ ਹੁੰਦਾ, ਉਹ ਅਸੀਂ ਆਪਣੇ ਮਾਈਂਡ ਨੂੰ ਖੁਸ਼ ਕਰ ਰਹੇ ਹਾਂ। ਅਖੀਰਲੀ ਪੰਕਤੀ ਹੈ ਜੀ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਭਉ ਹੁੰਦਾ ਡਿਸਪਲਿਨ ਇਨਸਾਈਡ ਆਊਟ, ਜਿਹੜਾ ਅੰਦਰੋਂ ਡਿਸਪਲਿਨ ਚ ਹੈ, ਬਾਹਰੋਂ ਡਿਸਪਲਿਨ ਚ ਹੈ, ਗਿਆਨ ਦੇ ਵਿੱਚ ਜਿਹੜਾ ਅੰਦਰੋਂ ਖੁਦ ਨੂੰ ਸਵਾਰ ਲੈਂਦਾ ਹੈ, ਉਹੀ ਰੱਬ ਦਾ ਪਿਆਰਾ ਹੈ। ਬਾਕੀ ਜੇ ਬਾਹਰੋਂ ਸਵਾਰ ਸਵਾਰ ਕੇ ਕਦੀ ਕਿਸੇ ਦੇ ਆਖੇ ਲੱਗ ਗਏ, ਕਦੀ ਕਿਸੇ ਦੇ ਆਖੇ ਲੱਗ ਗਏ, किसी का तीर किसी की कमान हो, ये अच्छी बात नहीं। तुम्हारे मुंह में किसी और की जुबान हो, ये अच्छी बात नहीं। ਕਿ ਕੋਈ ਕਹਿ ਰਿਹਾ ਤੇ ਬੋਲ ਲਿਆ, ਕੋਈ ਕਹਿ ਰਿਹਾ ਤੇ ਆਹ ਕਰ ਲਿਆ, ਕੋਈ ਕਹਿ ਰਿਹਾ ਤੇ ਇੱਥੇ ਦੀਵਾ ਜਗਾ ਲਿਆ, ਕੋਈ ਕਹਿ ਰਿਹਾ ਕਿਸੇ ਦਾ ਮਸਜਿਦ ਢਾਤੀ, ਕੋਈ ਕਹਿ ਰਿਹਾ ਕਿਸੇ ਦੀ ਮੰਦਰ ਢਾਤੀ, ਕੋਈ ਕਹਿ ਕਿਸੇ ਨੂੰ ਮਾਰਤਾ, ਨਫ਼ਰਤ ਕਰ ਲਈ। ਫਿਰ ਅਸੀਂ ਆਪਣੀ ਲਾਈਫ ਨਹੀਂ ਜੀ ਰਹੇ। ਗੁਰੂ ਨਾਨਕ ਸਾਹਿਬ ਸਾਨੂੰ ਕਹਿੰਦੇ, ਤੁਸੀਂ ਆਪਣੇ ਜ਼ਿੰਦਗੀ ਨੂੰ ਜੀਓ। ਅਸਲ 'ਚ ਰੱਬ ਨੂੰ ਪਿਆਰ ਕਰਨ ਵਾਲੇ ਉਹ ਨੇ ਜਿਹੜੇ ਅੰਦਰੋਂ ਬਾਹਰੋਂ ਆਪਣੇ ਆਪ ਨੂੰ ਰੱਬੀ ਗਿਆਨ ਦੇ ਵਿੱਚ ਲਿਆ ਕੇ ਡਿਸਪਲਿਨ 'ਚ ਜਿਉਣਾ ਸਿੱਖ ਜਾਂਦੇ ਆ। Those who are disciplined inside out, clear. Discipline ਦਾ ਮਤਲਬ ਕਲੀਅਰ ਨੇ, ਪਿਓਰ ਨੇ, In their thoughts and actions are the ones who live in real divine love. ਉਹਨਾਂ ਨੂੰ ਹੀ ਭਾਉ ਪਿਆਰ ਮਿਲਿਆ। ਗੁਰੂ ਕਿਰਪਾ ਕਰੇ ਅਸੀਂ ਉਹ ਸਾਰੇ ਪਖੰਡ ਤੋਂ, ਉਹ ਸਾਰੇ ਬੰਧਨਾਂ ਤੋਂ ਆਜ਼ਾਦ ਹੋ ਜਾਈਏ। ਜਿਵੇਂ ਅਸੀਂ ਘੁੰਮ ਰਹੇ ਹਾਂ, ਉਸ ਸੂਏ ਤੇ ਚੜ੍ਹ ਕੇ ਦੁਬਾਰਾ ਨਾ ਘੁੰਮੀਏ। ਗੁਰੂ ਕਿਰਪਾ ਕਰੇ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ ਕੇ ਸਾਡੇ ਜੀਵਨ ਵਿੱਚੋਂ ਸਾਰੇ ਡਰ ਖਤਮ ਹੋ ਜਾਣ। ਜਿੱਦਣ ਉਹ ਖਤਮ ਹੋ ਗਏ, ਅਸੀਂ ਆਨੰਦ 'ਚ ਜੀ ਸਕਦੇ ਹਾਂ। ਗੁਰੂ ਕਿਰਪਾ ਕਰੇ ਸਾਡੇ ਕੋਲ ਅਤੀ ਸਤਿਕਾਰਯੋਗ।